ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਗੇ। Welcome back to my channel Satguru dupatta ਤੇ ਤੁਹਾਡਾ ਫੇਰ ਬਹੁਤ ਬਹੁਤ ਸਵਾਗਤ ਆ। ਅੱਜ ਪੇਸ਼ ਆਏ ਤੁਹਾਡੇ ਕੋਲ ਪਿਓਰ ਬਰਬਰੀ ਦਾ ਸੂਟ ਲੈ ਕੇ ਆਏ ਆ। ਬਹੁਤ ਸੋਹਣਾ ਗਰਲਿਸ਼ ਦਾ ਆਰਟੀਕਲ ਹੈਗਾ ਜੇ। ਇਹ ਬੈਸਟ ਸੂਟ ਹੈਗਾ ਜੇ, ਜਿਹੜਾ ਮੇਰੀਆਂ ਭੈਣਾਂ ਦੀ ਡਿਮਾਂਡ ਆ ਕਿ ਅਸੀਂ ਭਾਜੀ ਬਹੁਤਾ ਹੈਵੀ ਸੂਟ ਨਹੀਂ ਪਾਣਾ, ਸਾਨੂੰ ਚਾਹੀਦਾ ਜੇ ਬਿਲਕੁਲ ਪਤਲਾ ਜਿਹਾ ਕੰਮ ਹੋਵੇ, ਸੂਟ ਵੀ ਬਹੁਤ ਸੋਹਣਾ ਜਿਹਾ ਹੋਵੇ, ਕਲਰ ਵੀ ਬੜੇ ਪਿਆਰੇ ਜੇ ਹੋਣ, ਉਹਨਾਂ ਵਾਸਤੇ ਬੈਸਟ ਵੀਡੀਓ ਆ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਦਿਖਾਣੇ ਤੁਹਾਨੂੰ ਅੱਜ ਦਾ ਆਰਟੀਕਲ, ਅੱਜ ਦਾ ਡਿਜ਼ਾਈਨ ਦੇਖ ਕੇ ਜਾਇਓ ਜੀ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪਹਿਲਾਂ ਤੇ ਵਰਕ ਦੇਖ ਲਓ, ਓਵਰਆਲ ਲੁੱਕ ਦੇਖ ਲਓ ਸੂਟ ਦੀ, ਕਿੰਨੀ ਕਿਆਮਤ ਬਣੀ ਹੋਈ ਜੇ। ਕਲਰ ਹੈਗਾ ਜੇ ਬੇਬੀ ਪਿੰਕ, ਪੌਂਚਿਆਂ ਤੇ ਵੀ ਵਰਕ ਆਏਗਾ, ਦੁਪੱਟਾ ਵੀ ਪਿਓਰ ਬਰਬਰੀ ਦਾ ਵਰਕ ਵਾਲਾ, ਠੀਕ ਆ ਜੀ। ਗਲਾ ਘੇਰਾ ਕੱਢਿਆ ਹੋਇਆ ਜੇ। ਹੁਣ ਦਿਖਾਣੇ ਥੋੜੀ ਜਿਹੀ ਤੁਹਾਨੂੰ ਕਲੋਜ਼ ਲੁੱਕ। ਸੂਟ ਦੇਖਿਓ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਹੈਂਡ ਵਰਕ ਵਾਲਾ ਸੂਟ ਹੈਗਾ ਜੀ, ਠੀਕ ਆ ਜੀ। ਸਾਰਾ ਕੰਮ ਜਿਹੜਾ ਮੋਤੀਆਂ ਦਾ ਹੋਇਆ ਹੋਇਆ ਜੀ, ਉਹ ਸਾਰਾ ਹੱਥ ਦਾ ਹੋਇਆ ਹੋਇਆ, ਠੀਕ ਹੈ। ਚੈੱਕ ਕਰੋ ਜੇ, ਬੜਾ ਪਤਲਾ ਜਿਹਾ ਸਲੀਕ ਜਿਹਾ ਕੰਮ ਕੀਤਾ ਹੋਇਆ ਸਫਾਈ ਦੇ ਵਿੱਚ, ਔਰ ਪੌਂਚੇ ਵੀ ਉਦਾਂ ਹੀ ਆਣਗੇ ਸਫਾਈ ਵਾਲੇ, ਠੀਕ ਆ ਜੀ। ਦੁਪੱਟਾ ਵੀ ਆ ਗਿਆ ਜੇ ਬਹੁਤ ਸੋਹਣਾ, ਮਲਟੀ ਲੈਸ ਵੇਖੋ ਕਿੱਡੀ ਪਿਆਰੀ ਜੀ ਖਿਲਦੀ ਪਈ ਆ। ਪਿਓਰ ਬਰਬਰੀ ਦਾ ਦੁਪੱਟਾ ਹੈਗਾ ਜੇ, ਦੁਪੱਟੇ ਦੇ ਫੋਰ ਸਾਈਡ ਬਾਰਡਰ ਆਏਗਾ, ਘੇਰਾ ਵੀ ਇਦਾਂ ਹੀ ਬੜਾ ਕਿਆਮਤ ਜਿਹਾ ਬਣਿਆ ਹੋਇਆ ਜੇ, ਠੀਕ ਆ ਜੀ। ਓਵਰਆਲ ਲੁੱਕ ਤੁਸੀਂ ਸੂਟ ਦੀ ਦੇਖ ਲਈ ਆ। ਹੁਣ ਤੁਹਾਨੂੰ ਆਉਂਦੇ ਆ ਪ੍ਰਾਈਸ ਵੱਲ। ਪ੍ਰਾਈਸ ਆਏਗਾ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਦਿਖਾਣੇ ਤੁਹਾਨੂੰ ਨਾਲ ਇਹਦੇ ਕਲਰ। ਇਹ ਕਲਰ ਤੁਸੀਂ ਦੇਖਿਆ ਬੇਬੀ ਪਿੰਕ, ਹੁਣ ਦਿਖਾਣੇ ਨੈਕਸਟ ਕਲਰ। ਜੀ ਦੋਸਤੋ, ਚੈੱਕ ਕਰੋ ਕਲਰ, ਚੈੱਕ ਕਰੋ ਇਹਦਾ ਡਿਜ਼ਾਈਨ ਬਹੁਤ ਸੋਹਣਾ। ਪਹਿਲਾ ਕਲਰ ਤੁਸੀਂ ਦੇਖਿਆ ਪਿੰਕ ਕਲਰ, ਨੈਕਸਟ ਕਲਰ ਆ ਗਿਆ ਜੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਟੀਲ ਗ੍ਰੀਨ ਕਲਰ ਆ ਗਿਆ ਜੇ। ਬੋਟਲ ਗ੍ਰੀਨ ਨਹੀਂ ਆ, ਟੀਲ ਗ੍ਰੀਨ ਕਲਰ ਆ, ਠੀਕ ਆ। ਬੋਟਲ ਗ੍ਰੀਨ ਤੋਂ ਲਾਈਟ ਹੁੰਦਾ ਤੇ ਪੈਰਟ ਤੋਂ ਡਾਰਕ ਹੁੰਦਾ। ਜਿਹੜਾ ਸੈਂਟਰ ਵਾਲਾ ਕਲਰ ਹੈ ਨਾ, ਉਹਨੂੰ ਟੀਲ ਗ੍ਰੀਨ ਕਹਿੰਦੇ ਆਪਾਂ। ਟੀਲ ਗ੍ਰੀਨ ਕਲਰ ਆ, ਵਰਕ ਬੜਾ ਬਹੁਤ ਸੋਹਣਾ, ਪਰਲਸ ਦਾ ਸਾਰਾ ਹੱਥ ਦਾ ਕੰਮ ਹੈ ਜੇ। ਨੈਕਸਟ ਕਲਰ ਆ ਗਿਆ ਜੇ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਉਹ ਆ ਗਿਆ ਜੇ ਔਰੇਂਜ ਕਲਰ। ਤਿੰਨ ਕਲਰ ਦਾ ਇਹ ਚਾਰਟ ਆਏਗਾ, ਬੜਾ ਪਿਆਰਾ ਜਿਹਾ ਗਰਲਿਸ਼ ਮੇ। ਜਿਹੜੀਆਂ ਮੇਰੀਆਂ ਭੈਣਾਂ ਦੀ ਡਿਮਾਂਡ ਹੁੰਦੀ ਆ ਕਿ ਭਾਜੀ ਸਾਨੂੰ ਸੂਟ ਚਾਹੀਦਾ ਉਹ ਜਿਹੜਾ ਕਿ ਕਿਸੇ ਨੇ ਪਾਇਆ ਨਾ ਹੋਵੇ ਤੇ ਸੂਟ ਦਾ ਕੱਪੜਾ ਹੋਵੇ ਪਿਓਰ ਬਰਬਰੀ ਦਾ, ਦੁਪੱਟਾ ਹੋਵੇ ਪਿਓਰ ਬਰਬਰੀ ਦਾ। ਸਾਨੂੰ ਨਹੀਂ ਚਾਹੀਦੀਆਂ ਬਾਵਾਂ, ਸਿਰਫ ਪਤਲੀਆਂ ਜੀਆਂ ਸਾਨੂੰ ਪੌਂਚੇ ਚਾਹੀਦੇ ਸੀ, ਬਣਾਉਣਾ ਪਲਾਜ਼ੋ ਬੜਾ ਪਿਆਰਾ ਜਿਹਾ, ਉਹਨਾਂ ਵਾਸਤੇ ਇਹ ਤੋਹਫੇ ਵਾਲਾ ਕੰਮ ਹੀ ਹੈਗਾ ਜੇ, ਬੜਾ ਪਿਆਰਾ ਜਿਹਾ, ਸਿਰਫ ਤੇ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਹੋਰ ਇਦਾਂ ਦੀਆਂ ਸੋਹਣੀਆਂ ਨਵੀਆਂ ਡੀਲਸ, ਆਫਰਸ ਵੇਖਣ ਵਾਸਤੇ ਸਾਡੇ ਪੇਜ ਨੂੰ ਕਰ ਲਓ ਫੋਲੋ, ਕਿਉਂਕਿ ਭਰਾ ਤੁਹਾਡਾ ਇਦਾਂ ਹੀ ਆਰਡਰ, ਇਦਾਂ ਹੀ ਨਵੀਆਂ ਨਵੀਆਂ ਆਫਰਾਂ ਲੈ ਕੇ ਆਂਦਾ ਰਹੇਗਾ। ਮਿਲਦੇ ਆ ਇਦਾਂ ਦੀ ਪਿਆਰੀ ਜਿਹੀ ਵੀਡੀਓ ਦੇ ਵਿੱਚ। Till then, bye bye, take care, have nice day. ਸਤਿ ਸ਼੍ਰੀ ਅਕਾਲ ਜੀ।